ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਦਹੀਂ ਭੱਲਿਆਂ ਦੀ ਰੈਸਪੀ। ਦਹੀਂ ਭੱਲੇ ਰੈਸਪੀ ਆਪਾਂ ਕਿੱਦਾਂ ਬਣਾਉਣੇ ਦਹੀਂ ਭੱਲੇ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਆਪਣੀ ਵੀਡੀਓ ਦੇ ਨਾਲ ਨਾਲ ਬਣੇ ਰਹੋ। ਤੇ ਆਪਾਂ ਕਰਦੇ ਹਾਂ ਦਹੀਂ ਭੱਲਿਆਂ ਦੀ ਤਿਆਰੀ। ਤੇ ਦਹੀਂ ਭੱਲੇ ਆਪਾਂ ਪਿਛਲੀ ਵਾਰੀ ਬਣਾਏ ਸੀਗੇ ਸੂਜੀ ਵਾਲੇ, ਇਸ ਵਾਰ ਆਪਾਂ ਬਣਾਵਾਂਗੇ ਦੋ ਦਾਲਾਂ ਦੀ ਮਿਕਸ ਦਹੀਂ ਭੱਲੇ। ਇੱਕ ਉੜਦ ਦੀ ਦਾਲ ਪਾਵਾਂਗੇ ਤੇ ਦੂਜੀ ਮੂੰਗ ਦੀ ਦਾਲ, ਮਤਲਬ ਮੂੰਗੀ ਦੀ ਦਾਲ। ਤੇ ਉਹ ਆਪਾਂ ਰਾਤ ਭੇ ਕੇ ਰੱਖ ਦਿੱਤੀ ਸੀਗੀ, ਹੁਣ ਆਪਾਂ ਉਹਨੂੰ ਕਰਾਂਗੇ ਗ੍ਰਾਈਂਡ। ਤੇ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਉਹਦੇ 'ਚ ਕਿਚਨ 'ਚ, ਤੇ ਕਿਚਨ ਚੱਲਦੇ ਹਾਂ ਤੇ ਉੱਥੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਕੀ ਤਿਆਰ, ਕਿੱਦਾਂ ਤਿਆਰੀ ਕਰਨੀ ਆ। ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ, ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਆਓ ਚੱਲੀਏ। ਤਾਂ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਆਪਾਂ ਦੋ ਦਾਲਾਂ ਭੇਤੀਆਂ ਸੀਗੀਆਂ, ਇੱਕ ਆ ਉੜਦ ਦੀ ਦਾਲ ਆ ਤੇ ਦੂਜੀ ਹੈਗੀ ਮੂੰਗੀ ਦੀ। ਮੂੰਗੀ ਦਾਲ ਨੂੰ ਆਪਾਂ ਗ੍ਰਾਈਂਡ ਮਤਲਬ ਕਿ ਕਰ ਲਿਆ ਆ। ਹੁਣ ਇਹਨੂੰ ਕਰਦੇ ਆ ਇਹਦੇ ਵਿੱਚ ਮਿਕਸ, ਤੇ ਨਾਲ ਨਾਲ ਤੁਹਾਨੂੰ ਦਿਖਾਈ ਜਾਂਦੇ ਆ ਕੀ ਕੀ ਕਰਨਾ ਆਪਾਂ। ਤੇ ਮੂੰਗੀ ਦਾਲ ਨੂੰ ਆਪਾਂ ਗ੍ਰਾਈਂਡ ਕਰ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ ਬਾਹਰ ਇੱਕ ਸਾਈਡ ਤੇ ਲਾਈਨ। ਤੇ ਇਸ ਤਰ੍ਹਾਂ ਆਪਾਂ ਕਰ ਲੈਣਾ, ਇਹਨੂੰ ਗ੍ਰਾਈਂਡ ਕਰ ਲੈਣਾ ਮੂੰਗੀ ਦੀ ਦਾਲ ਨੂੰ। ਤੇ ਇੱਧਰ ਹੈਗੀ ਆਪਣੀ ਦੂਜੀ ਦਾਲ, ਉੜਦ ਦੀ ਦਾਲ। ਪੰਜਾਬੀ 'ਚ ਤਾਂ ਪਤਾ ਨਹੀਂ ਕੀ ਕਹਿੰਦੇ ਆ, ਉੱਦਾਂ ਉੜਦ ਲਿਖਿਆ ਹੁੰਦਾ ਆ। ਤੇ ਇੱਦਾਂ ਕਰਕੇ ਆਪਾਂ ਇੱਕ ਦਾਲ ਆਪਾਂ ਗ੍ਰਾਈਂਡ ਕਰ ਲਈ ਸੀਗੀ, ਹੁਣ ਆਪਾਂ ਦੂਜੀ ਦਾਲ ਵੀ ਗ੍ਰਾਈਂਡ ਕਰਦੇ ਹਾਂ। ਤੇ ਫਿਰ ਆਪਾਂ ਦੂਜੀ ਤੁਹਾਨੂੰ ਦਿਖਾਉਂਦੇ ਹਾਂ ਤੇ ਆਪਾਂ ਕਿੱਦਾਂ ਗ੍ਰਾਈਂਡ ਕਰਨੀ ਆ। ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ, ਤੇ ਪਲੀਜ਼ ਮੇਰੀ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਪਹਿਲੀ ਵਾਰ ਟਰਾਈ ਕਰਨੀ ਆ ਵਾਲੇ ਦਾ ਦੋ ਦੋ ਦਾਲਾਂ ਦਾ ਮਿਕਸ ਦਹੀਂ ਭੱਲੇ। ਪਹਿਲਾਂ ਅਸੀਂ ਸੂਜੀ ਵਾਲੇ ਬਣਾਏ ਸੀਗੇ ਤੇ ਉਹ ਤਾਂ ਠੀਕ ਠਾਕ ਬਣੇ ਸੀਗੇ, ਤੇ ਪਰ ਹੁਣ ਆਹ ਨਵਾਂ ਫਾਰਮੂਲਾ ਵਰਤਣ ਲੱਗੇ ਹਾਂ ਤੇ ਦੇਖਦੇ ਹਾਂ ਕੀ ਬਣਦਾ। ਤੇ ਚੱਲ ਜਿੱਦਾਂ ਦੇ ਬਣ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਇਸ ਦਾਲ ਨੂੰ ਵੀ ਆਪਾਂ ਗ੍ਰਾਈਂਡ ਕਰ ਲੈਣਾ ਇਹਦੇ 'ਚ ਆਪਣੇ ਮਿਕਸਰ 'ਚ। ਇਹਨੂੰ ਗ੍ਰਾਈਂਡ ਕਰਨ ਵਾਸਤੇ ਤੁਸੀਂ ਥੋੜ੍ਹਾ ਬਹੁਤਾ ਹੀ ਪਾਣੀ ਪਾਉਣਾ ਪੈਂਦਾ ਹੈ, ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ ਆਪਾਂ, ਮਤਲਬ 3-4 ਚਮਚੇ ਇਸ ਦਾਲ ਨੂੰ ਤਾਂ। ਜਿਹੜੀ ਮੂੰਗੀ ਦਾਲ ਹੁੰਦੀ ਆ ਉਹਨੂੰ ਤਾਂ ਬਿਲਕੁਲ ਵੀ ਨਹੀਂ, ਇੰਨਾ ਤਾਂ ਨਹੀਂ ਲੋੜ ਹੈਗੀ ਪਾਉਣ ਦੀ। ਦਾਲ ਆਪਾਂ ਜੱਗ 'ਚ ਪਾ ਲਈ ਆ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ। ਤੇ ਬਾਕੀ ਆਪਾਂ ਇਹਦੇ 'ਚ ਕੀ ਕੀ ਪਾਉਣਾ ਹੈ ਉਹ ਤੁਹਾਨੂੰ ਆਪਾਂ ਬਾਅਦ 'ਚ ਦੱਸਦੇ ਹਾਂ। ਪਹਿਲਾਂ ਆਪਾਂ ਇਹਨੂੰ ਚਲੋ ਜੀ, ਹੁਣ ਆਪਾਂ ਕਰਦੇ ਹਾਂ ਦਾਲ ਨੂੰ ਗ੍ਰਾਈਂਡ। ਮਿਕਸਰ ਕਰ ਲਿਆ। ਆਹ ਤੁਸੀਂ ਦੇਖ ਸਕਦੇ ਹੋ, ਜਦੋਂ ਮਿਕਸ ਹੋ ਗਈ ਤਾਂ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਹੁਣ ਦੂਜੀ ਦਾਲ ਵੀ ਆਪਾਂ ਜਿੱਦਾਂ ਮਿਕਸ ਕਰ ਲਈ ਸੀ, ਹੁਣ ਇਹਨਾਂ ਨੂੰ ਆਪਾਂ ਉਹ ਕਰਾਂਗੇ ਮਿਕਸ ਆਪਸ 'ਚ ਤੇ ਉਹ ਫਿਰ ਦੱਸਦੇ ਤੁਹਾਨੂੰ। ਇਸ ਤਰੀਕੇ ਨਾਲ ਇੱਧਰ ਆਪਾਂ ਹਰੀ ਮਿਰਚ ਇੱਕ ਕੱਟ ਲਈ ਸੀ, ਬਾਕੀ ਆਪਣੇ ਸਵਾਦ ਅਨੁਸਾਰ ਤੁਸੀਂ ਜੋ ਕੁਛ ਪਾਉਣਾ ਪਾ ਸਕਦੇ ਆ। ਵੈਸੇ ਹਰੀ ਮਿਰਚ ਤੇ ਆਪਾਂ ਥੋੜ੍ਹਾ ਜਿਹਾ ਪਾਉਣਾ ਅਦਰਕ ਇਹਦੇ 'ਚ, ਅਦਰਕ ਦਾ ਇੱਕ ਪੀਸ ਆਹ ਪਾਉਣਾ। ਤੇ ਪਹਿਲੀ ਵਾਰ ਟਰਾਈ ਕਰਨ ਲੱਗੇ ਹਾਂ। ਹਾਂ, ਤੇ ਇਹਦੇ 'ਚ ਆਪਾਂ ਸਿਰਫ ਲੂਣ ਹੀ ਐਡ ਕਰਨਾ ਆ। ਤੇ ਥੋੜ੍ਹੀ ਜਿਹੀ ਰਹਿ ਗਈ ਹੈ ਦਾਲ, ਉਹ ਵੀ ਕਰਕੇ ਮਿਕਸ ਤੇ ਫਿਰ ਆਪਾਂ ਪਾਉਂਦੇ ਇਹਦੇ ਵਿੱਚ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਅਗਲੀ ਪ੍ਰੋਸੈਸਿੰਗ। ਦੋਨਾਂ ਦਾਲਾਂ ਦਾ ਮਿਕਸ ਹੋ ਗਈਆਂ ਨੇ ਆਪਸ 'ਚ। ਤੇ ਹੁਣ ਇਹਦੇ 'ਚ ਆਪਾਂ ਪਾ ਲਿਆ ਲੂਣ ਐਡ। ਲੂਣ ਐਡ ਕਰਨਾ ਆਪਾਂ ਸਿਰਫ ਆਪਣੇ ਸਵਾਦ ਅਨੁਸਾਰ ਹੀ। ਤੇ ਹੁਣ ਇਹਨੂੰ ਆਪਾਂ ਕਰਾਂਗੇ ਮਿਕਸ। ਤੇ ਮਿਕਸ ਚਾਹੇ ਆਪਾਂ ਹੱਥ ਨਾਲ ਵੀ ਕਰ ਸਕਦੇ ਹਾਂ ਤੇ ਉੱਦਾਂ ਚਮਚੇ ਨਾਲ ਵੀ ਕਰ ਸਕਦੇ ਹਾਂ, ਹੱਥ ਵੀ ਯੂਜ਼ ਕਰ ਸਕਦੇ ਹਾਂ। ਤੇ ਹੁਣ ਆਪਾਂ ਕਰਾਂਗੇ ਇਹਨੂੰ ਸਾਰੀ ਨੂੰ ਮਿਕਸ। ਤੇ ਇੱਕ ਸਾਈਡ ਤੇ ਕਰਨਾ ਮਿਕਸ ਸਾਰਾ, ਹੱਥ ਨਾਲ ਵੀ ਕਰ ਸਕਦੇ ਆ। ਪੇਸਟ ਜਿੱਦਾਂ ਮਤਲਬ ਪੂਰੀ ਉਹ ਹੋਈ ਨਹੀਂ ਮਤਲਬ ਪੂਰੀ, ਉਹ ਕੀ ਕਹਿੰਦੇ, ਗ੍ਰਾਈਂਡ।
ਹੋਰ ਕਿੱਦਾਂ ਹੋਊਗੀ?
ਦੇਖਦੇ ਆ ਦਾਣੇ ਜਿਹੇ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਲੂਣ ਪਾ ਲਿਆ। ਹੁਣ ਲੂਣ ਪਾਉਣ ਤੋਂ ਬਾਅਦ ਇਹਦੇ 'ਚ ਪਾਵਾਂਗੇ ਆਪਾਂ ਹਰੀ ਮਿਰਚ। ਬਾਹਰ ਹੋ ਜਾ। ਲੈ ਪਾ ਇਹਦੇ 'ਚ ਹਰੀ ਮਿਰਚ। ਕੀ ਆ?
ਸਾਰੀ ਪਾ ਦਾਂ ਮਿਰਚ?
ਪਾ ਦੇ, ਪਾ ਦੇ ਸਾਰੀ। ਹਰੀ ਮਿਰਚ ਪਾ ਤੀ ਆ ਹੁਣ ਇਹਦੇ 'ਚ ਆਪਾਂ।
ਇਹਦਾ ਆਹ ਪਾਸਾ।
ਕੋਈ ਗੱਲ ਨਹੀਂ, ਇਹਨੂੰ ਆਪਾਂ ਕੱਦੂਕਸ਼ ਕਰਨਾ। ਇਹਦੇ 'ਚ ਥੋੜ੍ਹੀ ਜਿਹੀ ਪਾ ਦੇ ਸੌਗੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਸੌਗੀ, ਇਟਾਲੀਅਨ ਸੌਗੀ ਪਾਵਾਂਗੇ ਇਹਦੇ 'ਚ।
ਅੱਛਾ।
ਥੋੜ੍ਹੀ ਜਿਹੀ ਪਾਇਓ ਬਸ।
ਇਹਨੂੰ ਇਟਾਲੀਅਨ ਸੌਗੀ ਕਹਿੰਦੇ ਆ।
ਇੰਡੀਆ ਵਾਲੀ ਨਹੀਂ ਹੈਗੀ, ਇੰਡੀਆ ਵਾਲੀ ਥੋੜ੍ਹੀ ਜਿਹੀ ਚਿੱਟੀ ਹੁੰਦੀ ਹੈ, ਕਾਲੀ ਆ। ਇਹ ਥੋੜ੍ਹੀ ਕਾਲੀ ਆ।
ਆਹੋ, ਇਹ ਗੱਲ ਸਹੀ ਹੈ।
ਮੈਂ ਥੋੜ੍ਹੀ ਹੋਰ ਪਾ, ਥੋੜ੍ਹੇ ਜਿਹੇ ਚਾਰ ਕੁ ਦਾਣੇ ਪਾ ਦੇ ਵਿੱਚ।
ਹੋਰ ਪਾ। ਮੈਂ ਚਾਰ ਦੇ ਥਾਂ ਤੇ ਅੱਠ ਪਾ ਦੂੰਗੀ।
ਇੱਦਾਂ ਕਰਕੇ।
ਅੱਛਾ, ਫੋਟੋ ਖਿੱਚ।
ਹੁਣ ਇਹਦੇ 'ਚ ਆਪਾਂ ਅਦਰਕ ਕਰਨਾ ਕੱਦੂਕਸ਼। ਦੇਖੋ ਕਿੰਨਾ ਸੋਹਣਾ ਕਲਰ ਆ ਰਿਹਾ। ਹੁਣ ਇਹਦੇ ਵਿੱਚ ਆਪਾਂ ਕਰ ਦਾਂਗੇ ਅਦਰਕ ਨੂੰ ਕੱਦੂਕਸ਼, ਥੋੜ੍ਹਾ ਬਰੀਕ ਕਰ।
ਨਹੀਂ, ਸਹੀ ਹੈ, ਮੂੰਹ 'ਚ ਵੀ ਆਏ ਥੋੜਾ ਜਿਹਾ ਬਰੀਕ ਉੱਕਾ ਨਾ ਪਤਾ ਲੱਗੇ।
ਔਰ ਦੂਜੀ ਸਾਈਡ ਤੋਂ ਕਰ ਇੱਧਰੋਂ। ਹੁਣ ਇਸ ਫਿਰ ਇਹਨੂੰ ਸਾਰਿਆਂ ਨੂੰ ਮਿਕਸ ਕਰ ਲੈਣਾ ਆਪਾਂ ਇੱਕ ਵਾਰੀ। ਤੁਸੀਂ ਦੇਖ ਰਹੇ ਕਿੱਦਾਂ ਸਾਡੀ ਮਸ਼ੀਨ ਚੱਲਦੀ ਪਈ ਆ।
ਫ੍ਰੀ ਦੀ ਮਸ਼ੀਨ ਹੈ, ਇੱਥੇ ਕਿਹੜੇ ਪੈਸੇ ਲੱਗੇ?
ਹੂੰ ਹੂੰ
ਫ੍ਰੀ ਦੀ ਹੈ।
ਅੱਛਾ। ਹੂੰ ਹੂੰ ਨਾ
ਇੱਥੇ ਕਿਹੜਾ ਲਾਈਟ ਚੱਲਦੀ ਹੈ?
ਆਹ ਤੁਸੀਂ ਦੇਖ ਸਕਦੇ, ਇੱਦਾਂ ਕਰਕੇ ਆਪਾਂ ਇਹਨੂੰ ਮਿਕਸ ਕਰ ਲੈਣਾ ਤੇ ਤਕਰੀਬਨ ਤਕਰੀਬਨ ਮਿਕਸ ਆਪਾਂ ਕਰ ਚੁੱਕੇ ਹਾਂ ਤੇ ਆਪਣਾ ਮਟੀਰੀਅਲ ਬਣ ਕੇ ਤਿਆਰ ਹੋ ਗਿਆ ਆ। ਤੇ ਹੁਣ ਆਪਾਂ ਕਰਾਂਗੇ ਤਿਆਰੀ ਇਹਦੀ। ਹੁਣ ਮਾੜਾ ਜਿਹਾ ਇੱਕ ਮਿੰਟ ਦੇਖ ਲਈਏ ਇਹਨੂੰ ਕਿੱਦਾਂ ਇਹਦਾ ਮਟੀਰੀਅਲ।
ਦੂਜੇ ਪਾਸੇ ਨੂੰ ਮਾਰਦਾ ਚਮਚਾ, ਉੱਧਰ ਨੂੰ ਮਾਰਨਾ ਸੀ। ਹੋ ਗਿਆ, ਹੁਣ ਰੈਸਟ ਤੇ ਰੱਖ ਦਈਏ।
ਹੁਣ ਇਹਨੂੰ ਰੱਖਾਂਗੇ ਆਪਾਂ 10 ਮਿੰਟ ਰੈਸਟ 'ਤੇ। ਫਿਰ ਆਪਾਂ ਬਣਾਉਂਦੇ ਹਾਂ ਆਪਣਾ ਦਹੀਂ 'ਚ ਪਾਉਣ ਵਾਲਾ ਮਸਾਲਾ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਕਿੱਦਾਂ ਤਿਆਰ ਕਰਨਾ ਆਪਾਂ। ਤੇ ਚਲੋ ਜੀ, ਇਹ ਹੁਣ ਆਪਣਾ ਬਣ ਕੇ ਤਿਆਰ ਹੋ ਗਿਆ। ਬਾਕੀ ਜਦੋਂ ਬਣਨਗੇ ਉਦੋਂ ਦੇਖਾਂਗੇ ਕੀ ਇਹਦਾ ਨਿਕਲਦਾ ਇਹਦੇ ਚੋਂ। ਤੇ ਹੁਣ ਇਹਨੂੰ ਆਪਾਂ ਕਰ ਦਿੰਦੇ ਹਾਂ ਕਵਰ, 10 ਕੁ ਮਿੰਟ ਤੱਕ ਰੱਖਾਂਗੇ। ਆਪਣੀ ਬਸ ਇੰਨਾ ਕੀ ਕੱਢਿਆ।
ਲਓ, ਹੋਰ ਕਾਲੀਆਂ ਮਿਰਚਾਂ ਕੱਢਣੀਆਂ ਸੀ ਜ਼ਿਆਦੀਆਂ ਤੇ ਆਪਾਂ ਜੋ ਹੁਣ ਬਣਾ। ਹਾਂਜੀ, ਹੁਣ ਆਪਾਂ ਨਾ ਦਹੀਂ ਦਾ ਮਸਾਲਾ ਤਿਆਰ ਕਰਨਾ ਤੇ ਉਹਦੇ 'ਚ ਆਪਾਂ ਕੀ ਕੀ ਪਾਉਣਾ, ਉਸ ਚੀਜ਼ ਨੂੰ ਪਹਿਲਾਂ ਪਾਉਣ ਤੋਂ ਪਹਿਲਾਂ ਆਪਾਂ ਉਹਨੂੰ ਫਰਾਈ ਕਰ ਲੈਣਾ, ਫਿਰ ਉਹਨੂੰ ਆਪਾਂ ਕੁੱਟ ਲਾਂਗੇ ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਜਿੱਦਾਂ ਕਿ ਆਪਾਂ ਫਰਾਈ ਕਰਨ ਵਾਸਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾ ਲਿਆ ਧਨੀਆ, ਥੋੜ੍ਹੀ ਜਿਹੀ ਕਾਲੀਆਂ ਮਿਰਚਾਂ ਤੇ ਵਿੱਚ ਪਾਵਾਂਗੇ ਇਹਦੇ ਜੀਰਾ ਭੁੰਨਿਆ ਹੋਇਆ, ਭੁੰਨਿਆ ਹੋਇਆ ਨਹੀਂ, ਭੁੰਨਦੇ ਆ ਜੀਰਾ, ਤੇ 4-5 ਚਮਚੇ ਪਾ ਲੈਣੇ ਆ। ਕਾਲੀਆਂ ਮਿਰਚਾਂ ਆਪਣੇ ਕੋਲ ਥੋੜ੍ਹੀਆਂ ਜਿਹੀਆਂ ਸੀਗੀਆਂ ਤੇ ਹੁਣ ਇਸ ਕਰਕੇ ਇਹਨੂੰ ਆਪਾਂ ਭੁੰਨ ਲਵਾਂਗੇ। ਤੇ ਇਹਨੂੰ ਭੁੰਨ ਕੇ ਤਿਆਰ ਥੋੜ੍ਹਾ ਭੁੰਨਦੇ ਹਾਂ, ਫਿਰ ਭੁੰਨ ਕੇ ਫਿਰ ਇਹਨੂੰ ਆਪਾਂ ਪੀਸ ਲਾਂਗੇ। ਕਾਲੀ ਮਿਰਚ, ਧਨੀਆ ਤੇ ਪਲੱਸ ਜੀਰਾ, ਆਪਾਂ ਤਿੰਨੇ ਚੀਜ਼ਾਂ ਭੁੰਨ ਲਈਆਂ ਨੇ ਦਹੀਂ 'ਚ ਪਾਉਣ ਵਾਸਤੇ। ਹੁਣ ਆਪਾਂ ਆਪਣੇ ਕੋਲ ਲਾਲ ਮਿਰਚ ਨਹੀਂ ਹੈਗੀ ਹੈ ਨਾ, ਸਬੂਤੀ ਜਿਹੀ ਲਾਲ ਮਿਰਚ ਹੈਗੀ ਹੈ,
ਦਰੜੀ ਜੀ ਹੈਗੀ।
ਥੋੜ੍ਹੀ ਜਿਹੀ ਪਾ ਲਾ ਉਹ ਵਿੱਚ। ਆਪਣੇ ਕੋਲੋਂ ਦੂਸਰੀ ਮਿਰਚ ਹੈ ਨਹੀਂ ਸੀਗੀ ਸਬੂਤੀ ਜਿਹੀ, ਆਪਾਂ ਆਹ ਪਾ ਲੈਣੀ ਹੈ ਵਿੱਚ ਲਾਲ ਮਿਰਚ।
ਕਿੰਨੀ ਕੁ ਪਾਵਾਂ?
ਪਾ ਦੇ ਥੋੜ੍ਹੀ ਜਿਹੀ। ਬਸ ਬਸ ਬਸ, ਪਾ ਦੇ, ਪਾ ਦੇ।
ਸਾਰੀ ਪਤਾ
ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਜੀ ਪਾ ਲਈ ਆ, ਇਹਨੂੰ ਵੀ ਆਪਾਂ ਵਿੱਚ ਹੀ ਗ੍ਰਾਈਂਡ ਕਰ ਲੈਣਾ।
ਚੜੂਗੀ।
ਤੇ ਫਿਰ ਇਹਨੂੰ ਆਪਾਂ ਕੁੱਟ ਲੈਂਦੇ ਹਾਂ ਇੱਕ ਵਾਰੀ। ਹੁਣ ਇਹਨੂੰ ਭੁੰਨ ਲਈਏ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਇਹਨੂੰ ਭੁੰਨ ਲਿਆ ਮਸਾਲੇ ਨੂੰ ਤੇ ਹੁਣ ਇਹਨੂੰ ਆਪਾਂ ਕਰਾਂਗੇ ਕੁੰਡੇ 'ਚ ਕੁੰਡਾ ਕੁੱਟ। ਹੁਣ ਆਪਾਂ ਇਹਨੂੰ ਕੁੱਟਾਂਗੇ, ਇਹਦੇ 'ਚ ਦਰਦਰਾ ਜਿਹਾ ਕਰ ਲਾਂਗੇ ਨਾ, ਜੇ ਜ਼ਿਆਦਾ ਬਰੀਕ ਕਰਨਾ ਜ਼ਿਆਦਾ ਬਰੀਕ ਕਰ ਲਓ। ਹੁਣ ਆਪਾਂ ਇਹਦੀ ਕਰਾਂਗੇ ਕੁਟਾਈ।
ਕੁੰਡਾ ਕੁੱਟ ਕਟਾਈ।
ਹੁਣ ਆਪਾਂ ਲੂਣ ਘੋਟਣੇ, ਇਹਦੀ ਕੁਟਾਈ ਕਰਾਂਗੇ। ਆਹ ਦੇਖ ਲਓ।
ਦਿਖਦਾ ਹੀ ਨਹੀਂ ਹੋਣਾ।
ਦੇਖਦਾ ਆ ਦੇ। ਚਲੋ ਜੀ, ਹੁਣ ਆਪਾਂ ਇਹਨੂੰ ਕੁੱਟਦੇ ਹਾਂ। ਕੁੱਟ ਕੇ ਤੇ ਇਹਨੂੰ ਆਪਾਂ ਕਰਦੇ ਹਾਂ ਤਿਆਰ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਹਰੀ ਚਟਨੀ ਬਣਾਉਣੀ ਹੈ ਪੁਦੀਨੇ ਵਾਲੀ ਤੇ ਆਪਾਂ ਤੋੜਨ ਲੱਗੇ ਹਾਂ ਪੁਦੀਨਾ ਤੇ ਉਹਦੇ ਲਈ ਆਪਾਂ ਬਣਾਵਾਂਗੇ चटनी, पुदीने वाली चटनी बनाएंगे। तो उसके लिए तोड़ रहे हैं, हमारे खेत में पुदीना लगा हुआ है। ਸਾਡੇ ਖੇਤ 'ਚ ਪੁਦੀਨਾ ਲੱਗਾ ਹੋਇਆ, ਉਹ ਤੋੜਨ ਲੱਗੇ ਹਾਂ ਅਸੀਂ ਤੇ
ਐਵੇਂ ਨਹੀਂ ਟੁੱਟਦਾ ਜਿਵੇਂ ਤੁਸੀਂ ਤੋੜਦੇ।
ਇੱਕ ਖੇਤ ਸਾਡਾ ਥੱਲੇ ਵੀ ਸੀਗਾ ਉਹ ਉੱਥੇ, ਪਰ ਉਹ ਸੁੱਕ ਗਿਆ ਗਰਮੀ ਕਰਕੇ।
ਗਰਮੀ ਬਹੁਤ ਆ ਨਾ।
ਗਰਮੀ ਇੱਥੇ ਥੋੜ੍ਹੀ ਜ਼ਿਆਦਾ ਹੀ ਪੈਂਦੀ ਹੈ, ਸਾੜਦੀ ਆ। ਇੰਨੀ ਤਾਂ ਨਹੀਂ ਉੱਦਾਂ ਹੈਗੀ, ਪਰ ਜਿੱਦਾਂ ਧੁੱਪੇ ਪਈ ਚੀਜ਼ ਤੇ ਖਰਾਬ ਹੁੰਦੀ ਆ।
ਨਾਲੇ ਇਹਨੂੰ ਪਾਣੀ ਜ਼ਿਆਦਾ ਚਾਹੀਦਾ ਹੁੰਦਾ ਨਾ।
ਪਾਣੀ ਵੀ ਜ਼ਿਆਦਾ ਚਾਹੀਦਾ ਵੈਸੇ, ਆਹ ਠੰਡ ਜਿਹੀ ਤੇ ਹੁੰਦਾ, ਪਤਾ ਹੀ ਆ ਪੁਦੀਨਾ ਸਾ। ਤੇ ਆਹ ਆਪਾਂ ਪੁਦੀਨਾ ਲਾਇਆ ਸੀ ਇੱਥੇ, ਤੇ ਹੁਣ ਆਪਾਂ ਤੋੜ ਲੈਂਦੇ ਹਾਂ ਤੇ ਆਪਾਂ ਬਣਾਉਂਦੇ ਹਾਂ ਹਰੀ ਚਟਨੀ, ਤੇ ਉਹ ਮਿਲਦੇ ਆ ਤੁਹਾਨੂੰ ਆਪਣੇ ਸਟਾਪ ਤੇ ਜਾ ਕੇ। ਆਹ ਤੋੜ ਲਿਆ ਆਪਾਂ ਧਨੀਆ ਇੰਨਾ ਕੁ, ਹਰਾ ਧਨੀਆ, ਹਰਾ ਧਨੀਆ ਨਹੀਂ, ਪੁਦੀਨਾ ਕੁਛ ਹੋਰ ਆ, ਬਸ ਬਹੁਤ ਆ।
ਵਾਧੂ।
ਵਾਧੂ ਆ। ਤੇ ਚਲੋ ਜੀ, ਹੁਣ ਆਪਾਂ ਤੋੜਦੇ ਆ ਪੁਦੀਨਾ ਤੇ ਹੁਣ ਚੱਲਦੇ ਆ ਆਪਾਂ। ਹਾਂਜੀ, ਇੱਧਰ ਆਪਾਂ ਨਾ ਦਹੀਂ 'ਚ ਪਾਉਣ ਵਾਲਾ, ਮਤਲਬ ਕਿ ਦਹੀਂ ਭੱਲਿਆਂ ਦੇ ਉੱਪਰ ਪਾਉਣ ਵਾਲਾ ਮਸਾਲਾ ਆਪਾਂ ਤਿਆਰ ਕਰ ਚੁੱਕੇ ਆ।
ਇਹਦੇ ਵਿੱਚ ਦਹੀਂ ਨਹੀਂ ਪਾਉਣਾ?
ਤੇ ਨਹੀਂ, ਦਹੀਂ ਨਹੀਂ ਪਾਉਣਾ ਇਹਦੇ 'ਚ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹਨੂੰ ਆਪਾਂ ਕੱਢਦੇ ਹਾਂ ਕੌਲੀ 'ਚ। ਤੇ ਇੱਧਰ ਆਪਾਂ ਹਰੀ ਚਟਨੀ ਦੀ ਵੀ ਤਿਆਰੀ ਕਰ ਲਈ ਆ, ਪੁਦੀਨੇ ਵਾਲੀ ਹਰੀ ਚਟਨੀ। ਇਹਦੇ 'ਚ ਪਾਇਆ ਆਪਾਂ ਹਰੀ ਮਿਰਚ ਪਾਤੀ ਇੱਕ ਪੂਰੀ, ਬਾਕੀ ਦੇਖੋ ਕੀ ਬਣਦਾ। ਤੇ ਵਿੱਚ ਪਾਇਆ ਪੁਦੀਨਾ। ਹੁਣ ਇਹਨੂੰ ਕਰਦੇ ਹਾਂ ਗ੍ਰਾਈਂਡ ਤੇ ਬਣਾਉਂਦੇ ਹਾਂ ਪੁਦੀਨੇ ਵਾਲੀ ਚਟਨੀ। ਥੋੜ੍ਹਾ ਜਿਹਾ ਵਿੱਚ ਪਾਉਣਾ ਲੂਣ, ਥੋੜ੍ਹਾ ਜਿਹਾ ਗੁੜ ਵੀ ਪਾ ਦਈਂ। ਤੇ ਹੁਣ ਆਪਾਂ ਦੂਜੀ
ਆਪੇ ਦੇ ਨਾਲ ਜੋ ਬਰਫ਼ ਕੱਢ ਕੇ ਸਾਰੀ ਪਾ ਦੇ।
ਸੁੱਕੀ ਨਹੀਂ ਕੋਲੀ ਹੈਗੀ।
ਕੀ ਕਰਨੀ?
ਮਸਾਲਾ ਕੱਢਣਾ ਸੀਗਾ। ਲੈ। ਲਓ ਜੀ, ਆਪਾਂ ਇਹਨੂੰ ਕੱਢਦੇ ਹਾਂ ਮਸਾਲਾ। ਤੇ ਮਸਾਲਾ, ਭਾਂਡਾ ਮੈਨੂੰ ਲੱਭਿਆ ਨਹੀਂ ਤੇ ਫਿਰ ਆਪਾਂ ਇਸ ਵੱਡੇ ਭਾਂਡੇ 'ਚ ਹੀ ਕੱਢ ਲੈਣਾ, ਮਸਾਲਾ ਥੋੜ੍ਹਾ ਜਿਹਾ ਹੀ ਆ। ਆਹ ਤੁਸੀਂ ਦੇਖ ਸਕਦੇ ਆ, ਆਪਾਂ ਦਰਦਰਾ ਜਿਹਾ ਪੀਸਿਆ, ਤੁਸੀਂ ਆਪਣੀ ਮਰਜ਼ੀ ਨਾਲ ਤੁਹਾਡੀ ਜਿੱਦਾਂ ਦਿਲ ਕਰਦਾ ਤੁਸੀਂ ਉੱਦਾਂ ਪੀਸ ਸਕਦੇ ਆ। ਤੇ ਨਾਲ ਨਾਲ ਆਪਣੀ ਵਲੌਗਿੰਗ ਹੋ ਰਹੀ ਆ, ਨਾਲ ਨਾਲ ਆਪਾਂ ਕੰਮ ਕਰ ਰਹੇ ਆ। ਤੁਹਾਨੂੰ ਪਤਾ ਹੀ ਆ ਕੰਮ ਕਰਨਾ ਕਿੰਨਾ ਔਖਾ ਲੱਗਦਾ ਹੈ, ਨਾਲੇ ਵਲੌਗਿੰਗ ਕਰਨੀ ਕਿੰਨੀ ਔਖੀ ਲੱਗਦੀ ਆ। ਤੇ ਇਸ ਕਰਕੇ ਆਪਾਂ ਬਣਾ ਰਹੇ ਹਾਂ, ਪਰ ਖਾਣਾ ਤਾਂ ਪੈਣਾ ਹੀ ਆ। ਆਹ ਆਪਾਂ ਮਸਾਲਾ ਤਿਆਰ ਕਰ ਲਿਆ ਆ। ਇੱਧਰ ਆਪਾਂ ਦਹੀਂ ਭੱਲਿਆਂ ਵਾਸਤੇ ਪਾਣੀ ਤਿਆਰ ਕਰ ਰਹੇ ਹਾਂ। ਇਹਦੇ 'ਚ ਆਪਾਂ ਬਰਫ਼ ਪਾਉਣੀ ਆ ਦਹੀਂ ਭੱਲਿਆਂ ਦੇ ਬਣਾਉਣ ਵਾਸਤੇ, ਭੱਲੇ ਤਿਆਰ ਕਰਨੇ ਨੇ ਉਹਦੇ ਵਿੱਚ। ਤੇ ਇੱਧਰ ਆਪਣਾ ਮਟੀਰੀਅਲ ਮੈਨੂੰ ਲੱਗਦਾ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਉੱਧਰ ਆਪਾਂ ਕਰਦੇ ਹਾਂ ਤੇਲ ਗਰਮ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਉੱਦਾਂ ਬਾਹਰ ਗਰਮੀ ਤਾਂ ਨਹੀਂ ਹੈਗੀ, ਹਵਾ ਚੱਲਦੀ ਆ। ਆਹ ਦੇਖ ਲਓ, ਤੇ ਹੁਣ ਆਪਾਂ ਕਰਦੇ ਹਾਂ ਦਹੀਂ ਭੱਲਿਆਂ ਦੀ ਤਿਆਰੀ। ਤੇ ਹਜੇ ਨਦਰ ਨੂੰ ਵੀ ਲੈਣ ਜਾਣਾ ਸਕੂਲੋਂ, ਕਿਉਂਕਿ ਅੱਜ ਨਦਰ ਦਾ ਲਾਸਟ ਦਿਨ ਸਕੂਲ ਦਾ ਆ। ਤੇ ਚਲੋ ਫਿਰ ਨਾ ਉਸ ਤੋਂ ਬਾਅਦ ਨਦਰ ਦੀ ਛੁੱਟੀਆਂ ਨੇ। ਤੇ ਚਲੋ ਹੁਣ ਆਪਾਂ ਕਰਦੇ ਹਾਂ ਤਿਆਰੀ ਦਹੀਂ ਭੱਲਿਆਂ ਦੀ। ਹੁਣ ਜੀ ਆਪਣਾ ਬਰਫ਼ ਵਾਲਾ ਪਾਣੀ ਤਿਆਰ ਆ, ਮਤਲਬ ਕਿ ਜਿਹਦੇ 'ਚ ਆਪਾਂ ਦਹੀਂ ਭੱਲੇ ਪਾਉਣੇ ਆ, ਆਪਾਂ ਬਰਫ਼ ਪਾਈ ਇਹਦੇ 'ਚ, ਨਵਾਂ ਪ੍ਰਵਾਹ ਕਰਨ ਲੱਗੇ ਆ। ਤੇ ਇੱਧਰ ਆਪਾਂ ਤੇਲ ਵੀ ਰੱਖ ਲਿਆ, ਇੱਧਰ ਆਪਣੀ ਹਰੀ ਚਟਨੀ ਵੀ ਤਿਆਰ ਹੋਈ ਆ। ਤੇ ਹੁਣ ਰਹਿ ਗਏ ਆਪਣੇ ਗੋਲ ਗੱਪੇ ਤਿਆਰ ਕਰਨ ਵਾਲੇ। ਸੌਰੀ, ਗੋਲ ਗੱਪੇ ਨਹੀਂ, ਦਹੀਂ ਭੱਲੇ। ਦਹੀਂ ਭੱਲੇ ਤਿਆਰ ਕਰਨ ਲੱਗੇ ਆ। ਤੇ ਦਹੀਂ ਭੱਲੇ ਅਸੀਂ ਕਿਉਂ ਤਿਆਰ ਕਰਨੇ? ਕਿਉਂਕਿ ਨਦਰ ਦਾ ਲਾਸਟ ਦਿਨ ਸਕੂਲ ਹੈ, ਇਸ ਕਰਕੇ ਅਸੀਂ ਅੱਜ ਛੁੱਟੀ ਸੀਗੀ। ਅਸੀਂ ਕਿਹਾ ਚੱਲ ਨਦਰ ਦਾ ਵੀ ਲਾਸਟ ਦਿਨ ਹੈ ਸਕੂਲ ਦਾ, ਤੇ ਅੱਜ ਅਸੀਂ ਦਹੀਂ ਭੱਲੇ ਬਣਾ ਕੇ ਖਾਂਦੇ ਹਾਂ। ਤੇ ਹੁਣ ਆਪਾਂ ਕਰਦੇ ਹਾਂ ਗੈਸ ਨੂੰ ਔਨ। ਗੈਸ ਆਪਾਂ ਪੂਰੀ ਫੁੱਲ ਤੇਜ਼ ਨਹੀਂ ਕਰਨੀ ਹੈਗੀ, ਮੀਡੀਅਮ ਜਿਹੀ ਰੱਖਣੀ ਆ 70% ਤੇ। ਮਤਲਬ ਕਿ ਆਹ ਹੋ ਗਈ ਆ 100% ਤੇ 70% ਕਰਨੀ ਆ ਆਪਾਂ। ਗੈਸ ਨੂੰ ਕਰ ਲਿਆ ਆਪਾਂ 70% ਤੇ। ਹੁਣ ਆਪਾਂ ਕਰਦੇ ਹਾਂ ਆਇਲ ਗਰਮ, ਫਿਰ ਕਰਦੇ ਹਾਂ ਆਪਾਂ ਦਹੀਂ ਭੱਲਿਆਂ ਦੀ ਤਿਆਰੀ। ਤਿਆਰੀ ਤਾਂ ਕਰ ਚੁੱਕੇ ਆਲਰੇਡੀ, ਸਿਰਫ ਹੁਣ ਆਪਣਾ ਰਹਿ ਗਿਆ ਆ ਦਹੀਂ ਭੱਲੇ ਬਣਾਉਣੇ। ਤੇ ਹੁਣ ਆਪਾਂ ਬਣਾਉਂਦੇ ਦਹੀਂ ਭੱਲੇ, ਤੇ ਫਿਰ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਜਿੱਦਾਂ ਕਿ ਦਹੀਂ ਭੱਲਿਆਂ ਦਾ ਆਪਣਾ ਮਟੀਰੀਅਲ ਹੋ ਗਿਆ ਤਿਆਰ, ਅੱਜ ਆਪਾਂ ਕਰਨਾ ਪਹਿਲੀ ਵਾਰ ਟਰਾਈ, ਤੇ ਮੈਂ ਬਣਾਉਣੇ ਅੱਜ, ਤੇ ਦੇਖਦੇ ਹਾਂ ਕਿੱਦਾਂ ਬਣਦੇ ਆ। ਤੇ ਇੱਧਰ ਆਪਣਾ ਸਾਰਾ ਮਟੀਰੀਅਲ ਤਿਆਰ ਆ। ਦਹੀਂ ਆਪਣੇ ਘਰ ਦਾ ਹੈ, ਉਹ ਵੀ ਤੁਹਾਨੂੰ ਐਂਡ 'ਚ ਦਿਖਾਵਾਂਗੇ ਜਦੋਂ ਆਪਾਂ ਤਿਆਰ ਕਰਾਂਗੇ ਦਹੀਂ ਨੂੰ। ਫਿਲਹਾਲ ਆਪਾਂ ਦਹੀਂ ਭੱਲੇ ਤਿਆਰ ਕਰ ਲਈਏ। ਤੇਲ ਆਪਣਾ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ ਤੇਲ ਨੂੰ। ਤੇਲ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਨਾ 70% ਕੁ, ਤੇ ਫਿਰ ਸਲਿਮ 'ਤੇ ਬਣਾਉਣੇ ਆ ਇੰਨੇ ਵਧੀਆ ਗੋਲ ਗੱਪੇ, ਗੋਲ ਗੱਪੇ ਸੋਰੀ, ਦਹੀਂ ਭੱਲੇ। ਤੇ ਦਹੀਂ ਭੱਲੇ ਬਣਾਉਣੇ ਆ ਆਪਾਂ ਅੱਜ, ਇੰਨੇ ਵਧੀਆ ਬਣਨੇ ਆ ਕਿ ਪੁੱਛੋ ਹੀ ਨਾ। ਤੁਸੀਂ ਵੀ ਟਰਾਈ ਕਰਿਓ ਜ਼ਰੂਰ। ਇੱਦਾਂ ਫੁੱਲ ਕੇ ਬਾਹਰ ਆ ਜਾਣੇ ਆ, ਦੇਖ ਲਓ। ਇਹ ਆਪਾਂ ਪਰੋਆ ਕੀਤਾ ਹੈ ਜੇ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ, ਟਰਾਈ ਕਰਨ ਲੱਗੇ ਹਾਂ ਦਹੀਂ ਭੱਲੇ ਦੀ। ਤੇਲ ਆਲਰੇਡੀ ਗਰਮ ਹੋ ਚੁੱਕਿਆ ਸਾਡਾ। ਹੋ ਹੀ ਗਿਆ ਨਾ?
ਮਾੜਾ ਜਿਹਾ ਪਾ ਕੇ ਦੇਖ ਲਓ।
ਪਾ ਕੇ ਤੇ ਦੇਖਿਆ ਹੁਣ। ਤੇਲ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ, ਥੋੜ੍ਹਾ ਹੀ ਗਰਮ ਕਰਨਾ।
ਪਹਿਲਾਂ ਇੱਕ ਪੱਕ ਲੈਣ ਦੇ ਨਾ, ਜਦੋਂ ਇੱਕ ਪੱਕ ਗਿਆ ਫਿਰ ਪਾਉਣਾ ਇਹਦੇ 'ਚ।
ਤੇਲ ਜ਼ਿਆਦਾ ਨੋਰਮਲ ਜਿਹਾ ਰੱਖਣਾ ਆਪਾਂ ਬਾਬਾ।
ਜਦੋਂ ਇੱਕ ਪੱਕ ਗਿਆ, ਫਿਰ ਸਮਝ ਲੈ ਵੀ ਤੇਲ ਸਹੀ ਹੈ, ਫਿਰ ਦੂਜੇ ਪਾਉਣ ਲੱਗ।
ਹਾਂ, ਆਪਾਂ ਵਿੱਚ ਪਾ ਦਿੱਤਾ ਛੋਟਾ ਜਿਹਾ ਗੋਲ ਗੱਪਾ ਔਰ ਇਹ ਹੋ ਕੇ ਤਿਆਰੀ ਹੋ ਰਹਾ ਹੈ, ਤਿਆਰੀ ਹੋ
ਗੋਲ ਗੱਪਾ।
ਉਹ ਸੋਰੀ ਸੋਰੀ,
ਗੋਲ ਗੱਪੇ ਕਿਉਂ ਆਈ ਜਾਂਦੇ?
ਬਾਰ ਬਾਰ ਗੋਲ ਗੱਪੇ ਆ ਰਹੇ ਆ ਤੇ ਬਣਾ ਰਹੇ ਆ ਆਪਾਂ ਦਹੀਂ ਭੱਲੇ। ਆ ਦੇਖੋ, ਫੁੱਲ ਕੇ ਕਿੱਦਾਂ ਤਿਆਰ ਹੋ ਗਿਆ ਆ। ਛੋਟਾ ਜਿਹਾ ਪਾਇਆ ਜੀ ਆਪਾਂ ਤੇ ਹੁਣ ਇਸ ਤੋਂ ਬਾਅਦ ਆਪਾਂ ਦੂਸਰਾ ਵੀ ਪਾਵਾਂਗੇ ਨਾਲ ਲੱਗਦਾ ਹੀ, ਤੇ ਫਿਰ ਕਰਦੇ ਆਪਾਂ ਤਿਆਰੀ। ਹੱਥ ਨਾਲ ਪਾਵਾਂਗੇ ਤੇ ਉਹ ਚਮਚੇ ਨਾਲ ਪਾਉਣਾ?
ਚਮਚੇ ਨਾਲ ਸਹੀ ਰਹੂਗਾ।
ਚਮਚੇ ਨਾਲ ਨਹੀਂ, ਹੱਥ ਨਾਲ ਸਹੀ ਰਹੂਗਾ।
ਚੱਲ ਜਿੰਨ ਤੇ ਮੈਨੂੰ ਕੋਈ ਗੁੱਸਾ ਨਹੀਂ।
ਫਾਰਮੂਲਾ ਮੈਂ ਪਾ ਹੀ ਸ਼ੁਰੂ ਕਰ ਲੈਂਦਾ।
ਪਾ ਲਓ। ਮੈਂ ਤੇ ਐਵੇਂ ਸਹੀ ਲੱਗਦੀ ਸੀ ਤੇਰੀ।
ਨਹੀਂ।
ਚਮਚਾ ਕਿੱਥੇ ਹੈ? ਨੱਪੀ ਦੇ ਫੋਨ ਫੜਾ ਦੇ। ਇੱਕ ਚਲਾ ਲਓ, ਚਲਾ ਆਪੇ ਧਿਆਨ ਨਾਲ।
ਨਾ।
ਮੈਂ ਪਹਿਲਾਂ ਫੋਨ ਹੀ ਬੋਤਲ ਹੀ ਦੇ ਬਸ।
ਆਹ ਆਪਾਂ ਰੱਖ ਦਿੱਤੇ ਨੇ ਗੋਲ ਗੱਪੇ, ਥੋੜ੍ਹੇ ਜਿਹੇ ਪੀਸ ਵੱਡੇ ਕਰ ਲਈਏ। ਇਸ ਤਰੀਕੇ ਨਾਲ ਆਪਾਂ ਗੋਲ ਗੱਪੇ ਪਾਉਣੇ। ਓ ਸੋਰੀ ਯਾਰ, ਵਾਰ ਵਾਰ ਗੋਲ ਗੱਪੇ ਯਾਦ ਆਉਂਦੇ ਅੱਜ ਤਾਂ, ਪਤਾ ਨਹੀਂ ਕੀ ਗੱਲ ਹੈ। ਕਾਫੀ ਟਾਈਮ ਹੋ ਗਿਆ ਨਾ ਮੈਂ ਖਾਧੇ ਨਹੀਂ ਗੋਲ ਗੱਪੇ, ਖਾ ਕੇ ਬਿਮਾਰ ਹੋ ਗਿਆ ਸੀਗਾ, ਤਾਂ ਕਰਕੇ ਯਾਦ ਆਉਂਦੇ ਆ ਗੋਲ ਗੱਪੇ। ਇਹ ਆਪਾਂ ਦਹੀਂ ਭੱਲੇ ਸ਼ੁਰੂ ਕਰ ਦਿੱਤੇ ਨੇ ਬਣਾਉਣੇ। ਇਸ ਤਰੀਕੇ ਨਾਲ ਆਪਾਂ ਬਣਾ ਲਾਂਗੇ। ਥੋੜ੍ਹਾ ਥੋੜ੍ਹਾ ਆਪਾਂ ਇਹਨਾਂ ਦੇ ਉੱਪਰ ਤੇਲ ਵੀ ਐਡ ਕਰੀ ਜਾਵਾਂਗੇ ਨਾ ਇੱਦਾਂ, ਫਿਰ ਇਹ ਫੁੱਲਣਗੇ। ਅਸੀਂ ਦਾਲ ਵਾਲੇ ਪਹਿਲੀ ਵਾਰ ਬਣਾਉਣ ਲੱਗੇ, ਉੱਦਾਂ ਅਸੀਂ ਆਲਰੇਡੀ ਸੂਜੀ ਵਾਲੇ ਬਣਾ ਕੇ ਦੇਖੇ ਹੋਏ ਨੇ, ਪਰ ਦਾਲ ਵਾਲੇ ਨਹੀਂ ਬਣਾਏ ਹੈਗੇ। ਦਾਲ ਵਾਲੇ ਆਪਾਂ ਪਹਿਲੀ ਵਾਰ ਬਣਾ ਰਹੇ ਹਾਂ। ਵਾਹਿਗੁਰੂ ਮਿਹਰ ਕਰੂਗਾ। ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ, ਧੰਨ ਗੁਰੂ ਰਾਮਦਾਸ ਜੀ। ਆਪਾਂ ਕਰਨ ਲੱਗੇ ਹਾਂ ਪਹਿਲੀ ਵਾਰ ਟਰਾਈ, ਕਿਉਂਕਿ ਮੈਂ ਖਾਸ ਕਰਕੇ ਤੇ ਵਾਹਿਗੁਰੂ।
ਛੋਟੇ ਵੱਡੇ ਪੀਸਾਂ ਦਾ ਧਿਆਨ ਨਾ ਰੱਖਿਓ ਤੁਸੀਂ, ਛੋਟੇ ਵੱਡੇ ਪੀਸ ਹੋ ਰਹੇ ਨੇ, ਕਿਉਂਕਿ ਮੈਂ ਥੋੜ੍ਹਾ ਜਿਹਾ ਅਣਜਾਣ ਆਦਮੀ ਹਾਂ। ਬਸ ਜਿੱਦਾਂ ਦੇ ਵੀ ਬਣੇ ਨਾ, ਤੁਹਾਨੂੰ ਤੁਹਾਡੇ ਸਾਹਮਣੇ ਪੇਸ਼ ਕੀਤੇ ਜਾਣਗੇ। ਕੈਮਰਾਮੈਨ ਵੀ ਆਪਣਾ ਨਵਾਂ ਆ ਤੇ ਇੱਕ ਕੈਮਰਾਮੈਨ ਆਪਣਾ ਜਿਹੜਾ ਆਪਣਾ ਮੇਨ ਵਰਕਰ ਆ, ਉਹ ਗਿਆ ਹੈ ਨਜ਼ਰ ਨੂੰ ਲੈਣ। ਆਪਾਂ ਹੁਣ ਕਰ ਰਹੇ ਹਾਂ ਤਿਆਰੀ। ਇਹਨਾਂ ਨੂੰ ਬਰਾਊਨ ਹੋ ਲੈਣ ਦਿਓ ਚੰਗੀ ਤਰ੍ਹਾਂ। ਆਪਾਂ ਥੋੜ੍ਹੇ ਥੋੜ੍ਹੇ ਕੱਢਦੇ ਹਾਂ ਤੇ ਗੈਸ ਆਪਾਂ ਸਲਿਮ ਹੀ ਰੱਖਣੀ ਆ। ਪਲੀਜ਼ ਸਾਡੀ
ਓਕੇ। ਮੈਂ ਕਿਹਾ ਕਰ ਸੇਵ।
ਸੇਵ ਆਟੋਮੈਟਿਕ ਹੋ ਜਾਂਦੀ ਆ। ਤੇ ਹੁਣ ਆਪਣੇ ਗੋਲ ਗੱਪੇ ਦੇਖੋ ਬਣ ਕੇ ਕਿੱਦਾਂ ਤਿਆਰ ਹੋ ਰਹੇ ਨੇ, ਕਿੱਦਾਂ ਗੋਲ ਗੋਲ ਨੇ ਇਹ, ਬਿਲਕੁਲ ਹੀ ਗੋਲ ਗੋਲ। ਜੇ ਥੋੜ੍ਹੇ ਜਿਹੇ ਬਰਾਊਨ ਹੋ ਜਾਣਗੇ, ਫਿਰ ਇਹਨਾਂ ਨੂੰ ਆਪਾਂ ਕੱਢ ਲਾਂਗੇ। ਬਰਾਊਨ ਦਾ ਤਾਂ ਸਾਨੂੰ ਪਤਾ ਵੀ ਨਹੀਂ।
ਉੱਧਰ ਹੋ ਗਿਆ ਬਰਾਊਨ।
ਇੱਕ ਸਾਈਡ ਤੋਂ ਹੋ ਗਏ ਨਾ। ਹਾਂ, ਥੋੜ੍ਹਾ ਘੁੰਮਦੇ ਆ। ਆਹ ਦੇਖੋ, ਹੋ ਗਏ ਨੇ।
ਉੱਧਰ ਹੀ ਹੋ ਜਾਂਦੇ ਆ, ਜਿੱਧਰ ਬਰਾਊਨ ਆ, ਘੁੰਮ ਕੇ।
ਹੋ ਗਏ, ਹੋ ਗਏ, ਹੋ ਗਏ। ਵਾਹਿਗੁਰੂ ਮਿਹਰ ਕਰੇਗਾ, ਧੰਨ ਗੁਰੂ ਰਾਮਦਾਸ ਜੀ।
ਬਾਅਦ ਚ ਇਹ 'ਚ ਪਾ ਦੇਣੇ।
ਬਾਅਦ ਚ ਇਹਦੇ ਚ ਪਾਉਣੇ ਆ। ਇੱਧਰ ਆਪਾਂ ਪਾਣੀ ਤਿਆਰ ਕੀਤਾ ਹੋਇਆ, ਇਹਦੇ ਚ ਪਾ ਲੈਣਾ। ਇਹਦੇ 'ਚ ਆਪਾਂ ਲੂਣ ਪਾ ਕੇ ਰੱਖਿਆ ਹੋਇਆ ਸੀਗਾ ਤੇ ਬਰਫ਼ ਵੀ ਪਾਈ ਹੋਈ ਆ। ਠੀਕ ਆ।
ਸ਼ਾਇਦ ਨਮਕ।
ਲਓ ਜੀ, ਗੋਲ ਗੱਪੇ ਹੋ ਗਏ ਆ ਰੈਡੀ।
ਦਹੀਂ ਭੱਲੇ।
ਓ ਸੌਰੀ ਯਾਰ, ਗੋਲ ਗੋਲ ਦੇਖਦੇ ਨਾ ਇਸ ਕਰਕੇ। ਫੇਰ ਗੋਲ ਗੱਪੇ ਮੂੰਹ 'ਚ ਆ ਗਏ। ਕੀ ਕਹਿੰਦੇ ਆਪਣਾ ਦਹੀਂ ਭੱਲੇ ਆਪਾਂ ਬਣਾਉਂਦੇ ਪਏ ਆ ਤੇ ਵਿੱਚ ਹੀ ਆਪਾਂ ਨੂੰ ਇੰਡੀਆ ਤੋਂ ਫੋਨ ਆ ਗਿਆ ਸੀਗਾ ਤੇ ਵਿੱਚ ਫਿਰ ਆਪਾਂ ਵੀਡੀਓ ਨੂੰ ਰੋਕ ਦਿੱਤਾ। ਹੁਣ ਇੱਦਾਂ ਕਰਕੇ ਆਪਾਂ ਸਾਰੇ ਦਹੀਂ ਭੱਲੇ ਤਿਆਰ ਕਰ ਲੈਣੇ ਆ, ਪਾਣੀ 'ਚ ਉੱਧਰ ਆਪਾਂ ਰੱਖੇ ਹੋਏ ਆ ਤੇ ਫਿਰ ਜਦੋਂ ਆਪਾਂ ਨੂੰ ਐਂਡ ਵਾਲੀ ਤੁਹਾਨੂੰ ਇਹਨਾਂ ਦੀ ਲੁੱਕ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਪਲੀਜ਼ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਬਹੁਤ ਹੀ ਸਵਾਦ ਬਣਦੇ ਨੇ ਇਹ, ਬਹੁਤ ਸੋਹਣੇ ਬਣਦੇ ਨੇ। ਤੁਸੀਂ ਦੇਖ ਹੀ ਰਹੇ ਹੋ ਵੀਡੀਓ 'ਚ, ਆਪਾਂ ਘਰ ਹੀ ਤਿਆਰ ਕੀਤੇ ਆ ਵਾਲੇ। ਤੇ ਚਲੋ ਹੁਣ ਆਪਾਂ ਬਣਾ ਲਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ ਆਪਾਂ ਤਿਆਰ ਕਰਕੇ ਸਾਰੇ। ਸੋ ਆਪਾਂ ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਕਿ ਆਪਾਂ ਦਹੀਂ ਭੱਲੇ ਬਣਾਉਣੇ ਸੀ, ਦਹੀਂ ਭੱਲੇ ਬਣਾ ਕੇ ਆਪਾਂ ਕਰ ਲਏ ਤਿਆਰ। ਆਹ ਆਪਾਂ ਕੱਢ ਲਏ ਇੱਧਰ ਤੇ ਬਾਕੀ ਆਪਣਾ ਸਾਰਾ ਮਟੀਰੀਅਲ ਹਜੇ ਪਿਆ ਆਪੋ ਆਪਣੀ ਜਗ੍ਹਾ ਤੇ। ਆਹ ਇੱਧਰ ਆਪਣਾ ਦਹੀਂ ਆ, ਇੱਧਰ ਆਪਾਂ ਪਲੇਟ ਕਰ ਲਈ ਆ ਤਿਆਰ। ਤੇ ਆਹ ਸੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤਦ ਤੱਕ ਲਈ ਗੁੱਡ ਬਾਏ, ਮਿਲਦੇ ਹਾਂ ਇੱਕ ਹੋਰ ਨਵੀਂ ਹੀ ਵੀਡੀਓ ਦੇ ਨਾਲ। ਰੱਬ ਰਾਖਾ।